ਦੋਸਤੋ, ਜੋ ਅੱਜ ਤੁਹਾਨੂੰ ਸਰਦੂਲਗੜ੍ਹ ਦਾ ਗੁਰਦੁਆਰਾ ਮਾਲ ਸਾਹਿਬ ਪਾਤਸ਼ਾਹੀ ਦਸਵੀਂ ਅਤੇ ਗੁਰਦੁਆਰਾ ਸਰੋਵਰ ਸਾਹਿਬ ਅ, ਪਾਤਸ਼ਾਹੀ ਦਸਵੀਂ ਦੇ ਦਰਸ਼ਨ ਕਰਾਵਾਂਗੇ। ਅਸੀਂ ਪਹੁੰਚੇ ਹੋਏ ਹਾਂ ਮਾਨਸਾ ਜ਼ਿਲ੍ਹੇ ਦੇ ਸ਼ਹਿਰ ਸਰਦੂਲਗੜ੍ਹ ਵਿਖੇ। ਇੱਥੇ ਦੋ ਇਤਿਹਾਸਕ ਗੁਰੂ ਘਰ ਮੌਜੂਦ ਨੇ, ਗੁਰਦੁਆਰਾ ਮਾਲ ਸਾਹਿਬ ਪਾਤਸ਼ਾਹੀ ਦਸਵੀਂ ਅਤੇ ਗੁਰਦੁਆਰਾ ਸਰੋਵਰ ਸਾਹਿਬ ਪਾਤਸ਼ਾਹੀ ਦਸਵੀਂ। ਜੁੜੇ ਰਹੋ ਨਾਲ, ਕਰਾਉਂਦੇ ਹਾਂ ਤੁਹਾਨੂੰ ਇਤਿਹਾਸ ਦੇ ਰੂਬਰੂ।
ਆਦ ਕਰ ਗ੍ਰੰਥ ਸੁਧਾਰਾ, ਭੂਲ ਪਰੀ ਰਹਿ ਸੁਧਾਰ। ਦੋਹਰਾ। ਨੇਤਰ ਤੁਮਕੇ ਚਰਨਾ ਤਰ, ਸਦਰਵ ਤੀਰਥ ਰੰਗ। ਸ੍ਰੀ ਭਗਵਤ ਪੂਰਨ ਕੀਓ, ਰਘਬਰ ਕਰਾ ਕਥਾ ਪ੍ਰਸੰਗ। ਦੋਹਰਾ। ਸਾਧ।
ਕਬਿਓ ਬਾਚ ਦੋਹਰਾ। ਥਾਨ ਪਇਓ ਮੈਂ ਜੋਰ ਕਰ ਬਚਨ ਕਹਾ ਹਰ ਨਿਆਏ। ਪੰਚ ਚਲੈ ਸਭ ਜਗਤ ਮੈਂ ਜਬ ਤੁਮ ਕਰਹੁ ਸਹਾਇ। ਦੋਹਰਾ। ਜੇ ਤੁਮਰੇ ਗਿਆਨ ਕੋ ਨਿਖੁਟ ਕਹਿ ਸੰਤ, ਸਕਲ ਹੀ ਭੂਤ ਪਰ ਤਾਕੇ ਕੀਰਤ ਸੰਤ। ਦੋਹਰਾ। ਆਦ ਪੁਰਖ ਜੋ ਕੋਟਿਕ ਰੂਪ ਏਕ, ਕੋਇ ਅਚਰਜ ਨ ਮਾਨੁ ਰਬ ਸਤ ਕ੍ਰੋਧ ਲੇਖ। ਦੋਹਰਾ। ਰਾਮ ਕਥਾ ਜੁਗ ਤੁਮ ਟਲ, ਸਭ ਸ਼ਾਸਤਰ ਗ੍ਰੰਥ ਸੁਧਾਰਾ, ਭੂਲ ਪਰੀ ਰਹੋ ਲੇਹੋ ਉਦਾਰਾ।
ਹਾਂਜੀ ਭਾਈ।
ਦੋਹਰਾ। ਨੇਤਰ ਤੁੰਬ ਕੇ ਕਰਨ ਤਰ, ਛਤਰਪ ਤੀਰਥ ਰੰਗ। ਸ੍ਰੀ ਭਗਵਤ ਪੂਰਨ ਕੀਓ, ਰਘੁਵਰ ਕਥਾ ਪ੍ਰਸੰਗ। ਸਾਧ ਸਾਧ ਜਾਣੋ ਨਹੀਂ, ਬਾਦ ਸੁਬਾਦ ਜੁਗਾਦ। ਗ੍ਰੰਥ ਸਗਲ ਪੂਰਨ ਕੀਓ, ਭਗਵਤ ਵਾਰ। ਵਾਹਿ ਕਹੇ ਕੀ ਲਾਜ ਅਸ, ਗੋਬਿੰਦ ਦਾਸ ਤੁਹਾਰ। ਰਾਮਕਲੀ ਮਹਲਾ ਤੀਜਾ। ਏਕ ਓੰਕਾਰ ਸਤਿਗੁਰ ਪ੍ਰਸਾਦਿ। ਆਨੰਦ ਭਇਓ ਮੇਰੀ ਮਾਇ, ਸਤਿਗੁਰ ਤਾਂ ਪਾਇ ਸਹਿ ਸੇਤੀ। ਮੰਗਲ ਆਵੈ ਪੰਜਾਬ ਆਦ ਸਭ ਦੁਖਾਂ ਦਾ ਰੋਗ ਤੇਰਾ ਜਿਨੀ ਵਸਾਇਆ, ਕਹ ਨਾਨਕ ਆਨੰਦ ਹੋਆ ਸਤਿਗੁਰੂ ਮੈਂ ਪਾਇਆ। ਮਨ ਮੇਰੇ ਸਾਚੇ ਸਾਹਿਬਾ ਕਿਆ ਨਾਹੀ ਕਰ ਤੇਰੈ। ਕਰ ਕਮਰੇ ਸਭ ਤੇਰੈ ਤਿਸ ਦੇ ਸੁਖ ਪਾਵੇ।
ਤੇਰੇ ਤਾਂ ਹੁੰਦੇ ਆ ਬੰਦੇ।
ਅੱਛਾ।
ਸਦਾ ਸਿਫਤ ਸਲਾਹ ਤੇਰੀ ਨਾਮ ਮਨ ਵਸਾਇਆ। ਨਾਮ ਜਿਨ ਕੈ ਮਨ ਵਸਿਆ ਵਾਜੇ ਸ਼ਬਦ ਘਨੇਰੇ। ਕਹਿ ਨਾਨਕ ਸੱਚੇ ਸਾਹਿਬ ਕਿਆ ਨਾਹੀ ਕਰ ਤੇਰੈ।
ਛੋਟੀ ਜਿਹੀ ਸੀ, ਛੋਟੀ ਜਿਹੀ।
ਸਾਚਾ ਨਾਮ ਮੇਰਾ ਆਧਾਰੋ, ਸਚ ਨਾਮ ਪੂਰੇ ਗੁਰ ਤੇ ਜਾਣੀ। ਗੁਰ ਤੇ ਹੋਏ ਕਹਤੇ ਭਗਤ ਸਤਿਗੁਰ ਲਿਆ ਪਰ ਪੂਰੇ। ਜਨ ਮੰਤ ਨਾਨਕ ਗੁਰ ਚਰਨ ਲਗ ਵਾਜੇ ਅਨਹਦ ਤੂਰੇ। ਮੁੰਦਾਵਣੀ ਮਹਲਾ ਪੰਜਵਾਂ। ਹਾਲ ਮਿਲਨ ਵਸਤ ਪਇਓ ਸਤ ਸੰਤੋਖ ਵਿਚਾਰੋ। ਅੰਮ੍ਰਿਤ ਨਾਮ ਠਾਕੁਰ ਕਾ ਪਇਓ ਤਿਸ ਕਾ ਸਬਦ ਵਜਾਵ। ਜੇ ਕੋ ਖਾਵੇ ਜੇ ਕੋ ਪੀਸੈ ਤਿਸ ਕਾ ਹੋਏ ਸਦਾ। ਏ ਬਾਪੂ ਜੀ ਨ ਜਾਣੀ ਜਿਤਨ ਤਰਾਸ ਗੁਰ ਪਾਵੇ ਸਭ ਸੰਸਾਰ ਗੁਰ ਨਾਉ ਨੇਤਰੀ ਸਤਿਗੁਰ ਪੇਖਣਾ, ਸ਼ਰਵਣੀ ਸੁਣਨਾ ਗੁਰ ਨਾਉ। ਸਤਿਗੁਰ ਸੇਤੀ ਰਤਿਆ ਦਰਗਹਿ ਪਈਐ ਠਾਉ। ਕਹੋ ਨਾਨਕ ਕਿਰਪਾ ਕਰੇ ਜਿਸਨੋ ਇਹ ਬਿਰਲੇ ਕਈ ਕੇ। ਮਹਲਾ ਪੰਜਵਾਂ। ਕੀ ਪੈਰੀ ਪਾਏ ਕਾਜ ਸਵਾਰੇ ਅਨੁ ਹੋਆ ਜਿਸ ਸਿਮਰਤ ਸੁਖ ਹੋਏ। ਵਾਹਿਗੁਰੂ ਜੀ ਕੀ ਫਤਿਹ। ਠਾਕੁਰ।
ਦੋਸਤੋ, ਜਿੱਥੇ ਗੁਰਦੁਆਰਾ ਮਾਲ ਸਾਹਿਬ ਸਥਿਤ ਹੈ, ਉੱਥੇ ਦਸ਼ਮੇਸ਼ ਪਿਤਾ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਤਲਵੰਡੀ ਸਾਬੋ ਤੋਂ ਚੱਲ ਕੇ ਝੰਡੇ ਕਲਾਂ ਨੂੰ ਜਾਂਦੇ ਹੋਏ ਰਸਤੇ ਦੇ ਵਿੱਚ ਢੰਡਾਲ ਵਿਖੇ ਰੁਕੇ, ਜਿੱਥੇ ਉਹਨਾਂ ਨੇ ਆਪਣਾ ਘੋੜਾ ਬੰਨ ਦੇ ਨਾਲ ਬੰਨ੍ਹਿਆ। ਉੱਥੇ ਗੁਰਦੁਆਰਾ ਸਾਹਿਬ।